ਜ਼ੋਰ ਦੀ ਮਾਰ।
ਲਓ ਵੀ ਦੋਸਤੋ, ਆਹ ਦੇਖੋ ਜੀ, ਆ ਖੜੇ ਖੜੇ, ਇੱਥੇ ਖੜ, ਇੱਥੇ ਖੜ ਜਾਓ, ਇੱਥੇ ਖੜ ਜਾਓ। ਆਹ ਦੇਖੋ ਬਾਈ ਜੀ, ਮੋਟਰ ਦਾ ਜਿੰਦਾ ਭੰਨ ਕੇ ਜੀ ਇਹ ਮੋਟਰ ਤੇ ਚੋਰੀ ਕਰਦੇ ਫੜੇ ਗਏ ਆ। ਮੋਟਰ ਤੇ ਬਾਈ ਕੀ ਕਰਦੇ ਆ ਇਹ, ਤੁਹਾਨੂੰ ਅਸੀਂ ਆ ਇਹਨਾਂ ਦੀ ਜ਼ੁਬਾਨੀ ਦੱਸਾਂਗੇ, ਕਿਉਂਕਿ ਅੱਜ ਕੱਲ ਸਾਡਾ ਜਿਹੜਾ ਹੁਣ ਠੰਡ ਦਾ ਮੌਸਮ ਹੈ ਜੀ ਤੇ ਲੋਕਾਂ ਦੀਆਂ ਮੋਟਰਾਂ ਤੋਂ, ਇੱਧਰ ਮੂੰਹ ਕਰੋ ਓਏ, ਸਾਹਮਣੇ ਦੇਖੋ, ਮੋਟਰਾਂ ਦੀਆਂ ਵੀਡੀਓ ਤਾਂ ਬਣੂਗੀ, ਡੰਡਾ ਫਿਰੂਗਾ।
ਵੀਡੀਓ ਨਾ ਬਣਾਓ, ਕੈਮਰਾ ਬੰਦ ਕਰੋ ਜੀ। ਤੁਸੀਂ ਬਾਈ ਕੈਮਰਾ ਬੰਦ ਕਰ ਦਿਓ।
ਬਾਈ
ਮੇਰੀ ਗੱਲ ਸੁਣ ਇੱਕ ਮਿੰਟ, ਇੱਕ ਮਿੰਟ ਖੜ ਜਾ।
ਬਾਈ ਬਣ ਕੇ ਆਏ ਨਾ ਕਰ।
ਬਈ ਦੋਸਤੋ, ਇਹ ਜਿਹੜੇ ਮੋਟਰਾਂ ਦੇ ਤਾਰਾਂ ਵੱਢਦੇ ਆ, ਜਨਰੇਟਰ ਟਰਾਂਸਫਾਰਮਰ ਚੋਂ ਤੇਲ ਕੱਢਦੇ ਆ, ਠੀਕ ਹੈ, ਇਹਨਾਂ ਦੀ ਮੋਟੀ ਕਮਾਈ ਆ। ਤੁਸੀਂ ਦੇਖੋ ਸਾਹਮਣੇ ਬੁਲਟ ਤੇ ਆਏ ਆ, ਬੁਲਟ ਇਹਨਾਂ ਦੇ ਕੋਲੇ ਸੀਗਾ ਤੇ ਅਸੀਂ ਤਾਂ ਇਧਰੋਂ ਨਾਲ ਖੇਤ ਪਾਣੀ ਲਾ ਰਹੇ ਸੀ ਕਣਕ ਨੂੰ ਤੇ ਮੌਕੇ ਤੇ ਫੜੇ ਗਏ ਆ। ਇੱਧਰ ਆ ਓਏ, ਖੜ ਦੇ, ਖੜ ਦੇ, ਇੱਥੇ ਖੜ, ਇੱਥੇ ਖੜ।
ਬਾਈ ਯਾਰ ਧੱਕਾ
ਬਾਈ ਸਾਨੂੰ ਜਾਣ ਦਿਓ,
ਉੱਥੇ
ਕਰਦਾ
ਚੱਲ ਬਾਈ ਚੱਲ ਚੱਲੀਏ।
ਖੜ, ਖੜ, ਇੱਥੇ ਖੜ, ਖੜ।
ਬਾਈ ਵੀਡੀਓ ਨਾ ਬਣਾ।
ਬਾਈ ਆ ਬੰਦ ਕਰ, ਸਾਰਾ ਦਿਨ ਸਾਥ ਕਰਦੇ ਬਾਈ ਬਣ ਕੇ, ਬੰਦ ਕਰ ਦੇ।
ਇੱਧਰ ਇੱਧਰ ਜਾ। ਖੜ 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 ਇੱਥੇ।
ਬਾਈ ਬੰਦ ਕਰ ਦਿਓ ਨਾ।
ਵੀਡੀਓ ਨਹੀਂ ਬੰਦ ਹੁੰਦੀ, ਮੈਂ ਲਾਈਵ ਹੈ। ਦੱਸੋ ਕੀ ਕੰਮ ਕਰਨ ਕੀ ਆਏ, ਮੋਟਰ ਤੇ ਕਰਨੇ ਹੋ?
ਬਾਈ ਯਾਰ ਕੋਈ ਨਾ, ਬਹਿ ਗਏ ਇੱਥੇ
ਬਾਈ ਅਸੀਂ ਤਾਂ ਬੈਠੇ ਸੀ, ਅਸੀਂ ਤਾਂ ਬਿੰਦ ਕੇ ਵੀ ਚੱਲ ਅੰਦਰ ਬੈਠ ਜਾਂਦੇ, ਬਾਹਰ ਹਵਾ ਚੱਲੀ ਜਾਂਦੀ ਸੀ, ਅਸੀਂ ਤਾਂ ਤਾਂ ਕਰਕੇ ਬਾਹਰ ਖੋਲਦੇ ਸੀਗੇ। ਚੱਲ ਆ ਜਾ ਆਪਾਂ ਚੱਲੀਏ।
ਇੱਥੇ ਇੱਥੇ ਕਿੱਥੇ ਜਾਣਾ? ਇੱਥੇ ਖੜ, ਇੱਥੇ ਖੜ ਜਾ, ਇੱਥੇ ਖੜ ਜਾ।
ਬਾਈ ਯਾਰ ਐਂ ਉਹੀ
ਬਾਈ
ਖੜ ਇੱਥੇ ਯਾਰ, ਖੜ ਇੱਥੇ।
ਗੱਲ ਫਿਰ ਯਾਰ, ਕਮਾਲ ਦੀ ਗੱਲ ਆ। ਇਹ ਤਾਂ
ਬਾਈ ਤੁਸੀਂ ਆ ਕੀ ਕਰੀ
ਖੜ ਤੇ,
ਹਵਾ ਚ ਅੰਦਰ
ਜਾਂਦੇ ਹੋ?
ਖੜ ਜਾ ਇੱਥੇ, ਇੱਥੇ ਇੱਥੇ ਖੜ, ਇੱਥੇ ਖੜ,
ਬੈਠੇ ਬਹਿੰਦੇ ਸੀਗੇ ਬਾਈ ਯਾਰ।
ਬਾਈ ਹਵਾ ਚੱਲਦੀ ਸੀ ਅਸੀਂ ਠੰਡੀ, ਤਾਂ ਕਰਕੇ ਅਸੀਂ ਅੰਦਰ ਬੈਠਦੇ ਸੀ ਬਿੰਦਕ।
ਖੜ ਇੱਥੇ। ਨਹੀਂ, ਤੁਹਾਡੇ ਬੁੜੇ ਦੀ ਮੋਟਰ ਆ, ਅੰਦਰ ਅੰਦਰ ਬਹਿੰਦੇ ਸੀਗੇ।
ਬਾਈ ਯਾਰ ਇਹਨਾਂ ਕੋਲ ਨਹੀਂ ਕਿਹਾ ਯਾਰ, ਇਹ ਤਾਂ ਬੈਠੇ ਸੀ ਅੰਦਰ ਯਾਰ।
ਹੈਲੋ, ਮੇਰੀ ਗੱਲ ਸੁਣ ਲਾ, ਹੱਥ ਖੜੇ ਕਰ, ਹੱਥ ਤਾਂ ਕਰ। ਸਹੀ ਸਹੀ ਗੱਲ ਦੱਸ, ਮੋਟਰ ਤੇ ਕਰਨ ਕੀ ਆਏ ਸੀ? ਚੋਰੀ ਕਰਦੇ ਹੋ?
ਨਹੀਂ ਬਾਈ ਯਾਰ।
ਆ ਬੋਲਟ ਨਵਾਂ ਬੋਲਟ ਹੈ।
ਹਾਂਜੀ,
ਨਾ
ਇਹ ਤਾਂ ਫਿਰ ਹੁਣ ਅਸੀਂ ਆਪਦਾ ਲੈਤਾ ਹੋਇਆ ਜੀ।
ਤਾਂ ਮਿਹਨਤ ਕੀਤੀ ਆ ਬਾਈ ਯਾਰ, ਮਿਹਨਤ ਕਰ।
ਨਾ ਇਹਦੇ ਨੰਬਰ ਪਲੇਟ ਹੈ, ਨਾ ਕੋਈ ਇਹਦੀ ਆਰਸੀ ਹੈਗੀ ਹੈ।
ਆਸੀ ਕੋਲੇ ਤਾਂ ਹੈ ਨਹੀਂ ਗਾ ਬਾਈ ਯਾਰ।
ਹਾਂ, ਮੈਨੂੰ ਇਹ ਦੱਸੋ, ਦੇਖੋ ਤੁਹਾਡੀ ਵੀਡੀਓ ਅਸੀਂ ਬਣਾ ਰਹੇ ਹਾਂ,
ਘਰੇ ਆ ਜੀ, ਘਰੇ ਘਰੇ ਆ।
ਹਾਂ ਘਰੇ।
ਤੁਹਾਡੀ ਅਸੀਂ ਵੀਡੀਓ ਬਣਾ ਰਹੇ ਹਾਂ, ਦੇਖ ਲਓ, ਠੀਕ ਹੈ ਨਾ? ਸਾਨੂੰ ਇਹ ਦੱਸੋ ਵੀ ਤੁਸੀਂ ਚੋਰੀਆਂ ਕਰਦੇ ਹੋ?
ਨਹੀਂ ਜੀ, ਅਸੀਂ ਕੋਈ ਚੋਰੀ ਨਹੀਂ ਕਰਦੇ ਹੈਗੇ ਜੀ।
ਹੂੰ।
ਅਸੀਂ ਤਾਂ ਵੈਸੇ ਬੈਠਦੇ ਸੀਗੇ, ਆ ਹਵਾ ਚੱਲੀ ਜਾਂਦੀ ਸੀ ਤਾਂ ਕਰਕੇ ਉਹ ਮੋਟਰਸਾਈਕਲ ਨਾ ਉਹ ਹੋ ਗਿਆ ਸੀਗਾ, ਥੋੜਾ ਜਿਹਾ ਗਰਮ ਹੋ ਗਿਆ ਸੀ, ਇਸ ਕਰਕੇ ਅਸੀਂ
ਲਓ ਵੀ ਦੋਸਤੋ, ਕਹਿੰਦੇ ਵੀ ਗੱਪ ਮਾਰਨ ਵਾਲੇ ਨੂੰ ਗੱਪ ਵੀ ਨਹੀਂ ਮਾਰਨਾ ਆਉਂਦਾ। ਦੇਖੋ, ਚੋਰਾਂ ਦੇ ਪੈਰ ਨਹੀਂ ਹੁੰਦੇ ਤੇ ਨਵਾਂ ਮੋਟਰਸਾਈਕਲ ਹੈ, ਹਜੇ ਤੱਕ ਇਹਦਾ ਨੰਬਰ ਨਹੀਂ ਆਇਆ ਤੇ ਕਹਿੰਦੇ ਜੀ ਇਹਦਾ ਇੰਜਨ ਗਰਮ ਹੋ ਗਿਆ ਸੀ, ਮੋਟਰਸਾਈਕਲ ਗਰਮ ਹੋ ਗਿਆ ਸੀ। ਨਵਾਂ ਮੋਟਰਸਾਈਕਲ ਤਾਂ ਵੀ ਜ਼ਿੰਦਗੀ 'ਚ ਮੈਂ ਪਹਿਲੀ ਵਾਰ ਸੁਣਿਆ ਤੁਹਾਡੇ ਮੂੰਹੋਂ ਵੀ ਮੋਟਰਸਾਈਕਲ ਗਰਮ ਹੋ ਗਿਆ। ਕਦੇ ਤੂੰ ਸੁਣਿਆ ਵੀ ਮੋਟਰਸਾਈਕਲ ਗਰਮ ਹੋ ਜਾਂਦਾ ਨਵਾਂ?
ਨਹੀਂ ਬਾਈ।
ਫਿਰ ਤੂੰ ਤੁਹਾਡੀਆਂ ਗੱਲਾਂ ਆਪੇ ਦੀ ਪਾਟੀ ਜਾਂਦੀਆਂ ਬਾਈ। ਦੇਖੋ, ਅਸੀਂ ਮੋਟਰ ਦੇ ਮਾਲਕ ਹੈ, ਇਹ ਸਾਡੀ ਮੋਟਰ ਹੈ।
ਬਾਈ ਯਾਰ ਮੈਂ
ਸਹੀ ਸਹੀ ਦੱਸ ਦਿਓ, ਇੱਥੇ ਕਰਨ ਕੀ ਆਏ ਹੋ? ਨਹੀਂ ਤੁਹਾਡਾ ਡੰਡਾ ਫਿਰੂਗਾ ਤੇ ਪਿੰਡ ਦੇ ਵਿੱਚ ਬੇਨਤੀ ਬੋਲੀ ਜਾਣੀ ਹੈ। ਇਹ ਤੋਂ ਪਹਿਲਾਂ ਪਿੰਡ 'ਚ ਬੇਨਤੀ ਬੋਲ ਕੇ ਥੋੜਾ ਜਲੂਸ ਕੱਢ ਦੇਣਾ।
ਬਾਈ ਮੇਰੀ ਗੱਲ ਸੁਣ, ਸਾਰਾ ਤੁਹਾਨੂੰ ਸਹੀ ਦੱਸ ਦਿਆਂਗੇ, ਪਹਿਲਾਂ ਕੈਮਰਾ ਬੰਦ ਕਰ ਦੋ।
ਸਹੀ ਸਹੀ ਗੱਲ ਦੱਸ ਦਿਓ। ਹਾਂ, ਕੈਮਰਾ ਬੰਦ ਨਹੀਂ ਹੋਣਾ।
ਬਾਈ ਯਾਰ ਸਾਡੀ ਬੇਇੱਜ਼ਤੀ ਸਾਡੀ ਬਾਹਲੀ ਹੋਊ ਬਾਈ ਬਣ ਕੇ ਯਾਰ।
ਵੀਡੀਓ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਅਸੀਂ ਵੀਡੀਓ ਤੁਹਾਡੀ ਅਸੀਂ ਪਾਉਂਦੇ ਨਹੀਂ। ਇਹ ਦੱਸੋ ਵੀ ਇਹ ਜਿਹੜਾ ਮੋਟਰ ਤੇ ਕਰਨ ਕੀ ਆਏ
ਠੀਕ। ਬਾਈ ਯਾਰ ਮੈਂ ਤੁਹਾਨੂੰ ਦੱਸਦਾ, ਅੰਦਰ ਤਾਰ ਪਈ ਸੀ ਕੇਬਲ ਮੋਟੀ ਬਾਈ ਯਾਰ, ਕੇਬਲ ਤਾਰ ਮੋਟੀ ਪਈ ਸੀ ਅੰਦਰ, ਉਹ ਚੱਕਣ ਆਏ ਸੀਗੇ।
ਹੈ? ਅੱਛਾ, ਅੰਦਰੋਂ
ਹਾਂ।
ਮਤਲਬ ਤੁਸੀਂ ਤਾਰ ਤਾਂ ਨਹੀਂ ਝੂਠ ਬੋਲੀ ਹੈ ਨਾ? ਇਹ ਕਹੇ ਵੀ ਅੰਦਰੋਂ ਅਸੀਂ ਚੈੱਕ ਕਰਨਾ ਹੈ ਵੀ ਮੋਟਰ ਦੇ ਕਰੰਟ ਕਰੰਟ ਤਾਂ ਹੈ ਨਹੀਂਗਾ। ਫੇਰ ਕੀ ਕਰਨਾ ਸੀਗਾ?
ਯਾਰ ਬਈ ਟਰਾਂਸਫਾਰਮਰ ਲਾਉਂਦਾ।
ਟਰਾਂਸਫਾਰਮਰ ਵਿੱਚ ਕੀ ਕਰਦੇ ਨੇ ਹੋ?
ਇਹ ਵੇਚਦੇ ਜੀ ਕੱਢ ਕੇ ਸਮਾਨ ਉਹਦੇ।
ਤੇਲ ਕੱਢਦੇ ਹੋ ਤੇ ਤਾਂਬਾ ਕੱਢਦੇ ਹੋ?
ਹਾਂਜੀ।
ਅੱਛਾ, ਹੁਣ ਮੰਨੀ ਜਾਂਦੇ ਹੋ, ਆਪਦੀਆਂ ਗੱਲਾਂ ਮੰਨੀ ਜਾਂਦੇ ਹੋ, ਹਨਾ?
ਹਾਂਜੀ।
ਬਾਈ ਬਣ ਕੇ ਤੁਸੀਂ ਨਾ ਸਾਡਾ ਕੈਮਰਾ ਪਰੇ ਕਰ ਲਓ, ਅਸੀਂ ਸਾਰਾ ਕੁਝ ਦੱਸ ਦਾਂਗੇ, ਸਾਡੀ ਵੀਡੀਓ ਨਾ ਪਾਇਓ।
ਦੱਸੋ, ਪਹਿਲਾਂ ਦੱਸੋ ਵੀ ਇਹ ਦੱਸੋ ਵੀ ਕਰਦੇ ਕੀ ਹੋ, ਕਿੰਨੀ ਕਮਾਈ ਹੈ, ਤੇਰਾ ਕੀ ਨਾਂ ਹੈ, ਨਾਮ ਕੀ ਹੈ ਤੇਰਾ?
ਬਾਈ ਮੈਂ ਤੁਹਾਨੂੰ ਦੱਸ ਦਿੱਤਾ ਬਈ। ਮੇਰਾ ਨਾਮ ਮਨਜਿੰਦਰ ਹੈ ਜੀ।
ਉੱਚੀ ਬੋਲ, ਝੂਠ ਨਾ, ਆਈਡੀ ਪ੍ਰੂਫ ਦਿਖਾ।
ਮਨਜਿੰਦਰ ਜੀ। ਆਈਡੀ ਪ੍ਰੂਫ ਗੁਰਤੇਜ ਆ ਜੀ।
ਸਹੀ ਹੈ
ਮਨਜਿੰਦਰ ਹੈ ਜੀ।
ਗੁਰਤੇਜ ਆ ਜੀ।
ਕੀ?
ਗੁਰਤੇਜ ਜੀ।
ਸਹੀ ਸਹੀ ਨਾ ਬੋਲਦੇ, ਸਹੀ ਨਾ ਬੋਲਦੇ।
ਗੁਰਤੇਜ ਆ। ਸਹੀ ਹੈ ਜੀ।
ਬਾਈ ਮੇਰਾ ਨਾਮ
ਆ ਤੇਰਾ ਨਾਂ ਕੀ ਹੈ? ਬੋਲ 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 ਬੋਲ।
ਪੂਜਾ ਜੀ।
ਅੱਛਾ ਪੂਜਾ, ਕਿਵੇਂ ਇਕੱਠੇ ਕਿਵੇਂ ਹੋਏ ਹੋ ਤੁਸੀਂ ਦੋਨਾਂ ਨੇ? ਇਹ ਕੰਮ ਕਿਵੇਂ, ਧੰਦਾ ਕਿਵੇਂ ਤੋਰਿਆ?
ਇਕੱਠੇ ਤਾਂ ਅਸੀਂ ਇਕੱਠੇ ਹੀ ਰਹਿੰਦੇ ਆ ਜੀ ਸਾਰਾ ਦਿਨ।
ਨਹੀਂ, ਇਕੱਠੇ ਨੂੰ ਕਿਹੜਾ ਤੁਸੀਂ ਫਿਲਮਾਂ ਬਣਾਉਂਦੇ ਹੋ ਇਕੱਠੇ ਰਹਿਣ ਨੂੰ? ਬੜਾ ਥੋੜਾ ਬਿਜ਼ਨਸ ਆ ਅਨਿਲ ਅੰਬਾਨੀ ਦਾ ਤੇ ਮੁਕੇਸ਼ ਅੰਬਾਨੀ ਦਾ ਵੀ, ਤੁਹਾਡਾ ਇਕੱਠੇ ਹੋਣਾ ਕੰਮ ਹੀ ਨਹੀਂ ਚੱਲਦਾ।
ਕੋਈ ਗੱਲ ਨਹੀਂ ਜੀ, ਅਸੀਂ ਕਦੇ ਫਿਲਮਾਂ 'ਚ ਵੀ ਵਗ ਜਾਂਗੇ।
ਉੱਥੇ ਬੈਠੋ, ਉੱਥੇ ਉੱਥੇ ਬੈਠੋ, ਉੱਥੇ ਬੈਠ, ਬੈਠ ਤੇ ਬੈਠ ਤੇ ਇੱਥੇ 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 ਬੈਠ, ਬੈਠ, ਇੱਥੇ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬੈਠ। ਦੱਸੋ, ਇਹ ਤੋਂ ਪਹਿਲਾਂ ਮੈਂ ਬੇਨਤੀ ਬੁਲਵਾਦਾ ਪਿੰਡ 'ਚ, ਪੁਲਿਸ ਵਾਲਿਆਂ ਨੂੰ ਫੋਨ ਕਰਦਾ ਤੁਹਾਡੇ
ਬਾਈ ਬੇਨਤੀ ਨਾ ਬੁਲਾਇਓ ਬਾਈ, ਸਾਡੀ ਬੇਇੱਜ਼ਤੀ ਹੋ ਜਾਊਗੀ
ਬਾਈ ਮੈਂ ਨਾ ਪੁਲਿਸ ਵਾਲੇ ਪੁੱਤ ਨਾ ਬੇਨਤੀ ਕਰਾਂ ਬਈ ਯਾਰ, ਤੈਨੂੰ ਮੈਂ ਦੱਸ ਦਿੱਤਾ ਬਈ।
ਤੇ ਬੇਇੱਜ਼ਤੀ ਨੂੰ ਤੁਹਾਡੇ ਕੋਲ ਪਹਿਲਾਂ ਝੰਡੇ ਝੂਲਦੇ ਆ।
ਬਾਈ।
ਕਿੰਨੀਆਂ ਕਿੰਨੀਆਂ ਚੋਰੀਆਂ ਕੀਤੀਆਂ ਇਹ ਤੋਂ ਪਹਿਲਾਂ ਇਹ ਦੱਸੋ, ਚੋਰੀਆਂ ਕਿੰਨੀਆਂ ਕੀਤੀਆਂ?
ਬਈ ਮੈਂ ਤੁਹਾਨੂੰ ਸਹੀ ਸਹੀ ਦੱਸਦਾ, ਮੈਂ ਗੱਪ ਨਹੀਂ ਮਾਰਦਾ, 15-20 ਚੋਰੀਆਂ ਕਰਤੀਆਂ ਬਈ ਯਾਰ।
ਕਿੰਨੀਆਂ?
15-20 ਤਾਂ ਕਰ ਹੀ ਲੱਗਾ ਬਈ ਯਾਰ।
ਕਿੰਨੇ ਕਿੰਨੇ ਦਿਨਾਂ 'ਚ?
10-15 ਦਿਨਾਂ ਚ ਬਈ।
10-15, ਮਤਲਬ ਡੇਲੀ ਵਾਂਗੂ ਚੋਰੀ ਕਰਦੇ ਆ।
ਡੇਲੀ ਵਾਂਗੂ, ਡੇਲੀ ਵਾਂਗੂ ਬਈ।
ਤੇ ਤੁਹਾਡੇ ਆ ਜਿਹੜੇ ਕੱਪੜੇ ਪਾਏ ਹੋਏ ਆ, ਇਹਨਾਂ ਤੇ ਸ਼ੱਕ ਨਹੀਂ ਕਰਦੇ ਲੋਕ? ਅਗਲਾ ਕਹਿੰਦਾ ਯਾਰ ਬੜੇ ਸੋਹਣੇ ਕੱਪੜੇ ਪਾਏ ਆ, ਬੰਦੇ ਦੀ ਪਰਸਨੈਲਿਟੀ ਬੜੀ ਹੈ, ਇਹੀ ਹੈ ਨਾ?
ਹਾਂਜੀ, ਇਹੀ ਹੈ।
ਕੱਪੜੇ ਤਾਂ ਫਿਰ ਪਾਉਣੇ ਆ ਜੀ ਹੁਣ ਅਸੀਂ।
ਅੱਛਾ, ਬੜੀ ਯਾਰ ਚੰਗੇ ਸੋਹਣੇ ਬੂਟ ਪਾਏ ਆ, ਚੰਗੇ ਕੱਪੜੇ ਪਾਏ ਆ, ਲੱਗਦੇ ਨਹੀਂ ਤੁਸੀਂ ਚੋਰ ਹੋਵੋਗੇ। ਹੈ ਤੁਸੀਂ ਮਾੜਾ ਮਾੜਾ ਸ਼ਰਮ ਕਰੋ ਯਾਰ। ਕਿਸਾਨ ਤਾਂ ਪਹਿਲਾਂ ਪਹਿਲਾਂ ਰੱਬ ਦੇ ਮਾਰੇ ਆ, ਕਰੋਪੀ ਆ ਗਈ, ਕਿਤੇ ਮੀਂਹ ਆ ਗਿਆ, ਕਿਤੇ ਹਨੇਰੀ ਆ ਗਈ, ਕਿਤੇ ਗੜੇ ਆ ਗਏ, ਹੈ ਕਿਤੇ ਇਹਨਾਂ ਨੂੰ ਉਹ ਉਹਨਾਂ ਦਾ ਬਣਦਾ ਹੱਕ ਨਹੀਂ ਮਿਲਦਾ। ਤੁਸੀਂ ਸ਼ਰਮ ਲਾਦੀ ਯਾਰ। ਤੁਸੀਂ ਕਿਤੇ ਲੋਕਾਂ ਦੀਆਂ ਤਾਰਾਂ ਲਾਹੁਣ ਆਏ ਨੇ ਜ਼ਿਮੀਂਦਾਰਾਂ ਦੀਆਂ, ਕਿਤੇ ਉਹਨਾਂ ਦੀਆਂ ਮੋਟਰਾਂ।
ਬਾਈ ਯਾਰ ਕੀ ਕਰੀਏ ਫਿਰ, ਕੰਮ ਕਾਰ ਹੀ ਨਹੀਂ ਮਿਲਦਾ, ਮਜਬੂਰੀ ਹੈ ਬਈ ਯਾਰ।
ਅੱਛਾ, ਤੇ ਕਿਸਾਨ ਕੰਮ ਕਿਵੇਂ ਕਰਦੇ ਆ ਬਾਈ?
ਹਾਂ।
ਲੇਬਰ ਰਕਸ਼ੇ ਵਾਲੇ ਕਿਵੇਂ ਕੰਮ ਕਰਦੇ ਆ? ਦਿਹਾੜੀਆਂ ਵਾਲੇ ਕਿਵੇਂ ਕਰਦੇ ਆ? ਦਿਹਾੜੀਆਂ ਕਿਵੇਂ ਜਾਂਦੇ? ਤੂੰ ਦਿਹਾੜੀ ਦਿਹਾੜੀ ਜਾ, ਤੂੰ ਦਿਹਾੜੀ ਕਿਉਂ ਨਹੀਂ ਜਾਂਦਾ ਤੂੰ?
ਅਸੀਂ ਸਾਡਾ ਵੀ ਤਾਂ ਕੰਮ ਹੀ ਹੈ ਜੀ ਇਹ, ਅਸੀਂ ਵੀ ਤਾਂ ਉਹਦਾ ਕੰਮ ਹੀ ਕਰਨਾ
ਅੱਛਾ, ਇਹ ਕੰਮ ਹੈ। ਫਿਰ ਇੱਕ ਮਿੰਟ ਖੜ ਜਾ, ਅਸੀਂ ਮਤਲਬ ਪੁਲਿਸ ਵਾਲਿਆਂ ਨੂੰ ਬੁਲਾ ਹੀ ਲੈਂਦੇ ਆ ਫਿਰ, ਖੜ ਜਾ।
ਬਾਈ ਬਣ ਕੇ ਮਸਤ ਵਾਲੀ।
ਬਾਈ।
ਸਾਰਾ ਕੁਝ ਦੱਸੋ, ਰਹਿੰਦੇ ਕਿੱਥੇ ਹੋ, ਕਿਹੜਾ ਟਿਕਾਣਾ ਹੈ, ਕਿੰਨੀ ਕਮਾਈ ਹੈ ਮਹੀਨੇ ਦੀ ਦੋਨਾਂ ਜਣਿਆਂ ਦੀ?
ਬਾਈ ਮੈਂ ਲੁਧਿਆਣੇ ਕੰਨੀ ਰਹਿਣਾ ਬਈ।
ਲੁਧਿਆਣੇ ਕੋਲ ਰਹਿੰਦੇ ਹੋ?
ਹਾਂ, ਲੁਧਿਆਣੇ।
ਉੱਥੇ ਕੋਠੀ ਲਈ ਹੋਈ ਹੈ ਕਿ ਕੋਈ ਫਲੈਟ ਵਗੈਰਾ ਹੈ?
ਦੋ ਫਲੈਟ ਆ ਜੀ।
ਦੋ ਫਲੈਟ ਹੈ, ਰੈਂਟ ਤੇ ਕਬਜ਼ੇ ਹੈ?
ਹਾਂਜੀ।
ਆਪਦੇ ਆ ਜੀ ਸਾਡੇ।
ਆਪਦੇ ਆ ਜੀ।
ਕਿੰਨੇ ਕਿੰਨੇ ਦੇ ਲਏ ਹੈ?
ਇੱਕ ਤਾਂ ਲੈਂਦੇ 12-13 ਲੱਖ ਦਾ ਲੈਂਦੇ ਜੀ, ਦੋ 20-25 ਚ ਪੈ ਗਈ ਜੀ, 20-25 ਲੱਖ ਦੀ।
ਕਿੰਨੇ ਸਾਲ ਪਹਿਲਾਂ ਲਏ ਸੀਗੇ?
10 ਸਾਲ ਪਹਿਲਾਂ, 10-15 ਸਾਲ।
10 ਸਾਲ ਪਹਿਲਾਂ ਤੁਸੀਂ ਲਏ ਸੀਗੇ, 13 ਲੱਖ ਦਾ ਲਿਆ ਸੀ।
ਹਾਂਜੀ।
ਤੇ ਅੱਜ ਉਹਨਾਂ ਦੀ ਕੀਮਤ ਕਿੰਨੀ ਹੈ? ਅੱਜ ਡਬਲ ਹੋਊ, 26 ਤੋਂ 30 ਲੱਖ ਦਾ ਇੱਕ ਫਲੈਟ ਹੈਗਾ ਅੱਜ।
ਆਏ ਡਬਲ ਆ ਜੀ। 35 ਲੱਖ।
ਮਤਲਬ ਇੱਕ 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 ਨੂੰ ਕਹਿ ਸਕਦੇ ਆਪਾਂ ਡਬਲ।
ਹਾਂ।
30-32 ਲੱਖ ਦਾ ਇੱਕ ਫਲੈਟ ਹੈਗਾ। ਤੂੰ ਇਹ ਲਾ ਲਾ ਵੀ ਕਰੋੜ ਪਲੱਸ ਦਾ ਤੁਹਾਡੇ ਕੋਲ ਫਲੈਟ ਹੀ ਹੈ।
ਬਾਈ, ਸਾਨੂੰ ਜਾਣ ਦੋ।
ਹਾਂਜੀ।
ਕਮਾਈ ਕਿੰਨੀ ਕਰਦੇ ਮਹੀਨੇ ਦੀ? ਕਿ ਜਾਣ ਨੂੰ ਤੇ ਵਿਆਹ ਹੀ ਹੈ ਭੂਆ ਦੇ ਵਗ ਜਾਂਦੇ ਤੈਨੂੰ ਮੈਨੂੰ ਹੈ।
ਮਹੀਨੇ ਦੀ 4-5 ਲੱਖ ਰੁਪਏ ਕਰ ਲੈਂਦੇ, 4-5 ਲੱਖ ਰੁਪਏ ਕਰ ਲੈਂਦੇ, ਕਮਾਈ ਕਰ ਲੈਂਦੇ ਬਈ।
4-5 ਲੱਖ, 4-5 ਲੱਖ ਰੁਪਏ ਮਹੀਨੇ ਦੀ ਕਮਾਈ, ਇਹ ਦੋਨੇ ਜਾਣੇ ਰਲ ਕੇ
ਹਾਂਜੀ, ਦੋਨੇ ਜਣੇ ਰਲ ਕੇ, ਇੱਕ ਹੋਰ ਬੰਦੇ ਵੀ ਸਾਡੇ ਨਾਲ।
4 ਲੱਖ ਰੁਪਈਆ, 1 ਕਰੋੜ 20 ਲੱਖ ਰੁਪਈਆ ਤੁਹਾਡੀ ਮਹੀਨੇ ਦੀ ਕਮਾਈ ਹੈ।
ਹਾਂਜੀ।
ਸ਼ੌਂਕ ਕੀ ਕੀ ਹੈ? ਸ਼ੌਂਕ ਕੀ ਕੀ ਪਾਲ ਰੱਖਿਆ? ਸਹੀ ਸਹੀ ਦੱਸਣਾ, ਝੂਠ ਨਹੀਂ ਬੋਲਣਾ।
ਸ਼ੌਂਕ ਕਿਹੜੇ? ਸਾਡੇ ਤਾਂ ਆਹੀ ਸ਼ੌਂਕ ਨੇ ਜੀ ਜਿਹੜੇ ਕਰੀ ਜਾਂਦੇ ਆ ਬਸ।
ਭਾਈ ਟਾਈਮ ਪਾਸ ਕਰੀ ਜਾਂਦੇ ਜੀ।
ਮੈਂ ਕਿਹਾ ਝੂਠ ਨਹੀਂ ਬੋਲਣਾ, ਸਹੀ ਸਹੀ ਗੱਲ ਦੱਸ ਦਿਓ। ਤੁਹਾਨੂੰ ਕੁਝ ਨਹੀਂ ਕਹਿੰਦੇ, ਮਾਫ ਕਰ ਦਿਆਂਗੇ। ਸੱਚੀ ਗੱਲ ਦੱਸ ਦਿਓ ਵੀ ਤੁਹਾਡੇ ਸ਼ੌਂਕ ਕੀ ਹੈ, ਨਾਲ ਨਾਲ ਕੀ ਕੀ ਸ਼ੌਂਕ ਪਾਲ ਰੱਖੇ ਹੈ। ਠੀਕ ਹੈ, ਅਸੀਂ ਡੱਕਾ ਨਹੀਂ ਤੁਹਾਨੂੰ ਕਹਿੰਦੇ, ਗੱਲ ਕਲੀਅਰ ਕਰ।
ਇਹ ਸ਼ੌਂਕ ਕੀ
ਖਾਣ ਪੀਣ ਦੇ ਕੀ ਕੀ ਸ਼ੌਂਕ ਹੈ?
ਕਿਵੇਂ ਜੀ?
ਖਾਣ ਪੀਣ ਦੇ ਕੀ ਕੀ ਸ਼ੌਂਕ ਹੈ?
ਆਹ ਅੰਡਾ ਮੀਟ, ਦਾਰੂ ਬਸ ਜੀ।
ਹਾਂ, ਦਾਰੂ ਕਿਹੜੀ ਪੀਂਦੇ ਹੋ?
ਅੰਗਰੇਜ਼ੀ ਪੀਂਦੇ ਜੀ, ਮਹਿੰਗੀ ਮਹਿੰਗੀ ਤੋਂ ਮਹਿੰਗੀ ਪੀਂਦੇ।
ਅੰਗਰੇਜ਼ੀ ਪੀਂਦੇ। ਤੂੰ
ਠੀਕ।
ਬਾਈ ਇਹ ਕਿਹੜਾ ਦਾਰੂ ਪੀਂਦੇ?
ਖੜੇ ਖੜੇ ਹੋ ਕੇ ਇੱਧਰ ਆ, ਇੱਧਰ ਆ ਜਾ। ਖੜੇ ਖੜੇ ਹੋ, ਖੜੇ ਹੋ, ਖੜੇ ਹੋ, ਖੜੇ ਹੋ ਜਾਓ। ਇੱਧਰ ਆ ਜਾ, ਇੱਧਰ ਆ ਜਾ ਤੂੰ ਵੀ। ਤੇ ਤੁਸੀਂ ਤਾਂ ਐਂ ਫੁੱਦੂ ਸਮਝਿਆ ਸੀਗਾ ਵੀ ਕਿ ਅਸੀਂ ਕਿਹੜਾ ਫੜੇ ਜਾਂਦੇ ਆ। ਠੀਕ ਹੈ, ਆਹ ਦੇਖੋ ਜੀ, ਮੋਟਰ ਦਾ ਜਿੰਦਾ ਭੰਨਿਆ ਇਹਨਾਂ ਨੇ, ਇੱਟ ਮਾਰ ਕੇ ਜਿੰਦਾ ਭੰਨਿਆ ਇਹਨਾਂ ਨੇ ਸ਼ਰੇਆਮ। ਉਹ ਅਸੀਂ ਜੇ ਨਾ ਆਉਂਦੇ ਤਾਂ ਇਹਨਾਂ ਨੇ ਚੋਰੀ ਮਿੰਟ 'ਚ ਮਿੰਟਾਂ 'ਚ ਚੋਰੀ ਕਰਕੇ ਭੱਜ ਜਾਂਦੇ। ਆਹ ਬੁਲਟ ਕਿੰਨੇ ਦਾ ਲਿਆ?
ਇਹ 3 ਲੱਖ ਦਾ।
ਤੈਨੂੰ ਲੱਗਦਾ ਕੈਸ਼ ਲਿਆ ਕਿ ਕਿਸ਼ਤਾਂ ਤੇ?
ਕੈਸ਼।
ਕੈਸ਼ ਲੈਤਾ ਜੀ, ਕੈਸ਼ ਲੈਤਾ ਜੀ।
ਹੈ? ਝੂਠ ਝੂਠ ਨਹੀਂ ਬੋਲਣਾ, ਸਹੀ ਸੀ ਗੱਲ ਸਰ।
ਨਹੀਂ, ਕਿਸ਼ਤਾਂ ਦਾ ਲਿੱਤਾ, ਕਿਸ਼ਤਾਂ ਦਾ।
ਹੈ, ਕਿਸ਼ਤਾਂ ਤੇ ਲਿਆ। ਪਹਿਲਾਂ ਕਿੰਨੇ ਪੈਸੇ ਭਰੇ ਆ?
ਕਿਵੇਂ ਜੀ?
ਪਹਿਲਾਂ ਕਿੰਨੇ ਪੈਸੇ ਭਰੇ ਆ? ਕਿੰਨੇ ਹਜ਼ਾਰ ਰੁਪਏ ਭਰੇ ਆ?
1.5 ਲੱਖ, 1.5 ਲੱਖ ਰੁਪਏ ਜੀ।
ਅੱਛਾ, ਪਹਿਲਾਂ ਤੇ 1.5 ਲੱਖ ਕਿੱਥੋਂ ਆਇਆ ਬਾਈ ਤੇਰੇ ਕੋਲ?
ਹਾਂਜੀ। ਬਈ ਯਾਰ ਕਮਾਈ ਕਮਾਈ ਦਾ ਹੀ ਹੈ ਜੀ।
ਹੈ? ਨਹੀਂ, ਕਮਾਈ ਨੂੰ ਬੜੀ ਤੂੰ
ਆਹੀ ਬਸ ਬਈ ਯਾਰ ਚੋਰੀਆਂ ਚਾਰੀਆਂ ਕਰਕੇ, ਚੋਰੀਆਂ ਕਰਕੇ ਕੀਤਾ।
ਹੈ। ਇਧਰੋਂ ਇੱਧਰ ਇੱਧਰ ਹੋ ਜਾ, ਖੜੇ ਹੋ ਜਾ ਤੂੰ।
ਬਈ
ਆ ਡੰਡਾ ਫੜ, ਡੰਡਾ ਫੜ, ਡੰਡਾ ਤੂੰ ਫੜ, ਫੜ ਫੜ ਫੜ, ਇਹਦੇ ਮਾਰ,
ਕਿਉਂ ਬਈ ਯਾਰ?
ਕਿਆ ਮਾਰਾ ਜੀ?
ਡੰਡਾ ਮਾਰ ਇਹਦੇ,
ਨਹੀਂ ਜੀ।
ਡੰਡੇ ਮਾਰ, ਹੱਥ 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 ਕਰਾ ਕੇ ਮਾਰ ਇਹਦੇ, ਮਗਰ ਮਗਰ ਮਾਰ ਇਹਦੇ।
ਮੇਰਾ ਕੈਮਰਾ ਬੰਦ, ਕੈਮਰਾ ਬੰਦ ਕਰ ਦਿਓ।
ਕੈਮਰੇ ਕੋ ਬੰਦ ਕਰ ਦੇ, ਮਾਰ ਮਗਰ ਮਾਰ ਇਹਦੇ, ਮਾਰ ਕੇ ਐ ਨਹੀਂ, ਖਿੱਚ ਕੇ ਮਾਰ, ਖਿੱਚ ਕੇ ਮਾਰ, ਮਾਰ ਮਾਰ ਮਾਰ, ਹੋਰ ਮਾਰ, ਹੋਰ ਮਾਰ, ਮਾਰ ਮਾਰ ਮਾਰ, ਹੋਰ
ਬਸ ਬਾਈ, ਤੁਸੀਂ ਕੈਮਰਾ ਬੰਦ ਕਰ
ਬਈ ਯਾਰ ਉਹੀ ਗੱਲ ਬਈ ਯਾਰ, ਕਮਾਲ ਦੀ ਗੱਲ ਹੈ।
ਮਾਰ। ਖੜ, ਇੱਥੇ ਖੜ, ਖੜ।
ਤੁਹਾਨੂੰ ਸਹੀ ਦੱਸ ਤਾਂ ਦਿੱਤਾ ਬਈ ਯਾਰ, ਕਮਾਲ ਦੀ ਗੱਲ ਫੇਰ।
ਬਾਈ, ਕੈਮਰਾ
ਤੂੰ ਡੰਡਾ ਫੜ, ਡੰਡਾ ਫੜ, ਡੰਡਾ ਫੜਾ ਬਾਈ ਨੂੰ, ਡੰਡਾ ਨੂੰ ਫੜਾ। ਥੋੜਾ ਜਿਹਾ ਮੈਂ ਹੁਣੀ ਕਰਾਉਂਦਾ ਥੋੜਾ ਮੈਂ। ਆਹ ਡੰਡਾ ਫੜ, ਫੜ ਫੜ, ਉਹਦੇ ਮਾਰ।
ਬਈ ਯਾਰ ਮੈਂ ਕਿਉਂ ਮਾਰਾਂ ਯਾਰ, ਗੱਲ।
ਮਾਰੀ।
ਮੈਂ ਤੈਨੂੰ ਕੀ ਕਿਹਾ? ਜਿੰਨੇ ਤੇਰੇ ਉਹਨੇ ਮਾਰਿਆ ਉਹ ਮਾਰ ਉਹਦੇ।
ਅੱਜ ਤੋਂ ਬਾਅਦ ਅਸੀਂ ਕੋਈ ਇਹੋ ਜਿਹਾ ਕੰਮ ਨਹੀਂ ਕਰਦੇ ਬਾਈ।
ਬਾਈ ਅਸੀਂ ਤੁਸੀਂ ਆਪ ਹੀ ਨਹੀਂ ਕਰਦੇ, ਤੁਸੀਂ ਕੌਣ ਕਰਨ ਵਾਲੇ?
ਬਾਈ ਬਣ ਕੇ ਮੈਂ ਤਾਂ ਨਹੀਂ ਯਾਰ, ਬਈ ਯਾਰ ਮੈਂ ਡੰਡਾ ਨਹੀਂ ਮਾਰਦਾ ਬਈ ਬਣ ਕੇ ਯਾਰ, ਐਂ ਕਾਹਤੋਂ ਕਰਦੇ
ਉਹਦਾ ਡੰਡਾ ਫਿਰ ਜਿਵੇਂ ਤੇਰੇ ਮਾਰਿਆ, ਮਾਰ ਉਹਦੇ,
ਬਾਈ ਨਹੀਂ,
ਹੋ ਬਈ?
ਮਾਰ ਮਾਰ ਉਹਦੇ,
ਨਹੀਂ।
ਮਾਰ ਮਾਰ ਮਾਰ
ਆਏ ਫੜ ਬਾਈ,
ਉਹਨੂੰ।
ਬਸ ਬਈ।
ਮਾਫੀ ਮੰਗ ਵੀ ਮੈਂ ਚੋਰੀ ਨਹੀਂ ਕਰਦੀ।
ਮੈਂ ਮਾਫੀ ਮੰਗਦੀ ਹਾਂ ਮੈਂ ਜੋ
ਇਹਨੂੰ ਕਹਿ, ਨਾਲੇ ਮੈਨੂੰ ਕਹਿ, ਨਾਲੇ ਕੈਮਰੇ 'ਚ ਕਹਿ।
ਹਾਂਜੀ, ਅੱਜ।
ਤੋਂ ਬਾਅਦ ਮੈਂ ਚੋਰੀ ਨਹੀਂ ਕਰਦੀ ਹੈਗੀ ਗੀ।
ਪੱਕੀ ਗੱਲ ਹੈ?
ਹਾਂਜੀ।
ਤੂੰ ਵੀ ਮੰਗੋ ਮਾਫੀ।
ਅੱਜ ਤੋਂ ਬਾਅਦ ਮੈਂ
ਇਧਰ ਮੂੰਹ ਕਰ।
ਆਪਾਂ ਚੋਰੀ ਨਹੀਂ ਕਰਦੇ ਅੱਜ ਤੋਂ ਬਾਅਦ, ਅਸੀਂ ਨਹੀਂ ਕਰਦੇ ਜੀ ਚੋਰੀ।
ਮੈਂ ਵੀ ਚੋਰੀ ਕਰਦਾ ਵੀਰੇ।
ਤੁਹਾਨੂੰ ਇਹ ਪਤਾ ਵੀ ਤੁਹਾਡੇ ਮਾਂ ਪਿਓ ਨੇ ਤੁਹਾਨੂੰ ਪਾਲਿਆ ਪਲੋਸਿਆ ਹੈ, ਦਿਹਾੜੀਆਂ ਕਰਕੇ ਪਾਲਿਆ ਤੁਹਾਨੂੰ।
ਹਾਂਜੀ।
ਤੇਰਾ ਪਿਓ ਕੀ ਕਰਦਾ ਹੈ? ਹਜੇ ਵੀ ਕੀ ਕਰਦਾ ਉਹ?
ਖੇਤੀ ਕਰਦਾ।
ਖੇਤੀ ਕਰਦਾ ਹੈ?
ਹਾਂਜੀ।
ਤੇਰਾ ਪਿਓ ਕੀ ਕਰਦਾ ਬਾਈ?
ਹੈ ਨਹੀਂ।
ਦਿਹਾੜੀ ਕਰਦਾ ਹੋਊਗਾ?
ਹੈ ਨਹੀਂ ਜੀ।
ਹੈ ਨਹੀਂਗਾ। ਮਾਂ ਕੀ ਕਰਦੀ ਹੈ?
ਮਾਂ ਵੀ ਹੈ ਨਹੀਂ ਜੀ।
ਅੱਛਾ, ਤੇ ਭਰਾ ਦਾ ਹੋਊਗਾ?
ਨਹੀਂ ਜੀ।
ਭਰਾ ਕੀ ਕਰਦਾ ਹੈ?
ਨਹੀਂ, ਭਰਾ ਹੈ ਨਹੀਂ ਜੀ, ਇਕੱਲੀ ਭਰਜਾਈ ਹੈ ਜੀ।
ਭਰਜਾਈ ਕਰਦੀ ਹੈ, ਭਰਜਾਈ ਦਿਹਾੜੀ ਕਰਦੀ, ਦਿਹਾੜੀਆਂ ਕਰਦੀ ਹੈ। ਤੇ ਤੂੰ ਫਿਰ ਤੈਨੂੰ ਚੋਰੀ ਦਾ ਸ਼ੌਂਕ ਪਿਆ ਪਿਆ ਬਾਈ?
ਹਾਂਜੀ, ਦਿਹਾੜੀ ਕਰ।
ਤੈਨੂੰ ਚੋਰੀ, ਤੈਨੂੰ ਲੱਗਦੀ ਚੋਰੀ ਕਰਨੀ ਆਉਂਦੀ ਹੈ? ਦੱਸ।
ਫਿਰ ਹੋਰ ਕੀ ਕਰੀਏ ਜੀ, ਅਸੀਂ ਅੱਜ ਤੋਂ ਬਾਅਦ ਨਹੀਂ ਕਰਦੇ। ਬਸ ਇਹ ਤੋਂ ਪਹਿਲਾਂ ਅਸੀਂ ਚੋਰੀ ਕਰ ਲਈ ਜਿਹੜੀ ਕਰ ਲਈ, ਪਰ ਹੁਣ ਨਹੀਂ ਕਰਦੇ ਜੀ।
ਅੱਛਾ ਅੱਛਾ।
ਪਲੀਜ਼ ਆਪ ਬੰਦ ਕਰ ਦਿਓ ਜੀ, ਸਾਡੀ ਬੇਇੱਜ਼ਤੀ ਹੋ ਜਾਊਗੀ ਜੀ।
ਬੇਇੱਜ਼ਤੀ ਥੋੜਾ ਬੜਾ ਝੰਡੇ ਝੂਲਦੇ ਆ। ਸੋ ਬਾਈ ਇਹ ਜਿਹੜੇ ਇੱਧਰ ਨੂੰ ਹੋ ਜਾਓ, ਇਹ ਜਿਹੜੇ ਇਹ ਦੋ ਜਣੇ ਸੀਗੇ, ਇਹਨਾਂ ਨੇ ਬਾਈ ਜੀ, ਚੱਲ ਚੱਲ ਚੱਲ, ਇੱਥੇ ਇਹਨਾਂ ਨੇ ਬਾਈ ਚੋਰੀ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਸੀਗੀ। ਤੇ ਇਹ ਤੋਂ ਪਹਿਲਾਂ ਇਹਨਾਂ ਨੇ ਆਹ ਤਾਰਾਂ, ਤੁਸੀਂ ਆਹ ਤਾਰਾਂ ਵੱਢਦੇ ਆ, ਆਹ ਤਾਰਾਂ ਹੀ ਹੈ ਨਾ?
ਤਾਰ ਹੈਗੀ ਹਾਂ।
ਇਹ ਕਿਵੇਂ ਵੱਢਦੇ ਹੋ ਦੱਸੋ ਮਾੜਾ ਜਿਹਾ ਲੋਕਾਂ ਨੂੰ, ਬਹਿ ਕੇ ਦਿਖਾ, ਬਹਿ ਕੇ ਦੱਸੋ।
ਕਰੰਟ ਕੱਟ ਕੇ ਉਧਰੋਂ ਕਰੰਟ ਕੱਟ ਕੇ, ਕਰੰਟ ਕੱਟ ਕੱਟ ਕੇ ਜੀ ਉਧਰੋਂ ਜੀ।
ਹੈ? ਹਾਂ ਹਾਂ,
ਠੀਕ ਆ, ਤੇ ਵੱਢ ਲੈਂਦੇ ਹੁੰਦੇ ਜੀ, ਇਹਨੂੰ ਮਾਰ ਭਵਾਨੀ ਮਾਰਦੇ ਜੀ।
ਮਤਲਬ ਕਰੰਟ ਕੱਟਿਆ ਜਾਂਦਾ ਹੈ।
ਕੱਟਿਆ ਜਾਂਦਾ।
ਕਰੰਟ ਕੱਟਿਆ ਗਿਆ, ਉਦੋਂ ਟਰਾਂਸਫਰ ਤੋਂ ਤੇਲ ਕਿਵੇਂ ਕੱਢਦੇ ਉਹ ਵੀ ਦੱਸ ਦਿਓ, ਤੇ ਤਾਰਾਂ ਤੂਰਾਂ ਕਿਵੇਂ ਲੱਗ ਜਾਂਦੇ ਆ?
ਹਾਂ। ਇਹ ਤਾਂ ਚੜ੍ਹ ਕੇ ਤਾਰਾਂ ਲਾ ਕੇ ਤੇਲ ਕੱਢੀ ਤੇ ਪਾਈਪ ਰਾਹੀਂ ਜੀ।
ਉਹ ਰਾਤ ਨੂੰ ਆਉਂਦੇ ਹੋ?
ਹਾਂਜੀ, ਰਾਤ ਹੈਗੇ ਹੈਗੇ ਜੀ 10 ਜਾਣੇ ਜੀ।
ਕਿੰਨੇ ਬੰਦੇ ਨਾਲ ਗਰੋਹ ਹੁੰਦਾ ਹੈ? ਇੱਕ ਦਿਨ ਚ ਕਿੰਨੀਆਂ ਫਿਰ, ਇੱਕ ਦੀ ਕਰਦੇ ਹੋ, ਇਕੱਠੀਆਂ ਕਰਦੇ ਹੋ?
ਇਕੱਠੇ ਹੀ ਕਰਦੇ।
ਕਿੰਨੀਆਂ?
10 15 ਜੀ।
ਅੱਛਾ, ਨਹੀਂ 10 15 ਥੋੜੇ 10।
ਅੱਡੋ ਅੱਡੀ ਖਿੱਲਰ ਜਾਂਦੇ ਜੀ।
ਠੀਕ ਹੈ। ਹੁਣ ਇਹ ਤੂੰ ਤੇਰੀ ਲਈ ਵੀਡੀਓ ਅਸੀਂ ਬਣਾ ਜਿਹਦੇ ਤੂੰ ਸਭ
ਬਾਈ ਬਣ ਕੇ ਨੱਟ ਤੇ ਨਾ ਪਾਈ ਯਾਰ, ਬਾਈ ਬਣ ਕੇ ਤੈਨੂੰ ਮਿੰਟ
ਬਾਈ ਨੈੱਟ ਤੇ ਨਾ ਪਾਇਓ ਬਾਈ।
ਨੈਟ ਤੇ ਖੜਾ, ਇੱਕ ਮਿੰਟ, ਨੈਟ ਤੇ ਅਸੀਂ ਫੇਰ ਪਾਵਾਂਗੇ।
ਵਾਲੀ ਗੱਲ ਸੀ।
ਜੇ ਤੂੰ ਚੋਰੀ ਕਰੇਗਾ, ਉਹਨਾਂ ਚਿਰ ਅਸੀਂ ਤੇਰੀ ਵੀਡੀਓ ਨੈਟ ਤੇ ਨਹੀਂ ਪਾਉਂਦੇ ਜਿੰਨਾ ਚਿਰ ਮਤਲਬ ਤੂੰ ਆਪਦੇ ਮੂੰਹੋਂ ਮੰਨਦਾ ਹੈ ਵੀ ਬਾਈ ਅਸੀਂ ਚੋਰੀ ਮੰਨ, ਤੂੰ ਮੰਨਦਾ ਵੀ ਚੋਰੀ ਨਹੀਂ ਕਰਦਾ ਮੈਂ?
ਨਹੀਂ, ਹੁਣ ਨਹੀਂ ਕਰਦੇ।
ਜੋ ਸਾਰਾ ਕੁਝ ਇਹ ਚ ਬੋਲਿਆ ਹੈ, ਉਹ ਸੱਚ ਹੈ?
ਹਾਂਜੀ।
ਧੱਕੇ ਨਾਲ ਤਾਂ ਨਹੀਂ ਖਵਾਇਆ ਕੋਈ ਤੈਥੋਂ?
ਨਹੀਂ ਨਹੀਂ।
ਕੋਈ ਤੈਨੂੰ ਡਰਾ ਕੇ ਧਮਾ ਕੇ?
ਨਹੀਂ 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 ਜੀ।
ਪੱਕੀ ਗੱਲ ਹੈ?
ਠੀਕ ਹੈ।
ਤੂੰ ਦੱਸ ਗੁੱਡੀ ਵੀ ਜੋ ਵੀ ਹੈ ਤੂੰ ਆਪਦੀ ਮਰਜ਼ੀ ਨਾਲ ਹੀ, ਅਸੀਂ ਤੈਨੂੰ ਧੱਕੇ ਨਾਲ ਧੱਕਾ ਤਾਂ ਨਹੀਂ ਕੀਤਾ ਤੈਨੂੰ, ਕੋਈ ਕੁੱਟ ਮਾਰ ਤਾਂ ਨਹੀਂ ਤੇਰੇ ਨਾਲ ਤੈਨੂੰ ਨਜਾਇਜ਼ ਕੀਤੀ ਅਸੀਂ?
ਨਹੀਂ। ਨਹੀਂ।
ਮੈਂ ਤਾਂ ਤੈਨੂੰ ਕੁਛ ਕਿਹਾ ਨਹੀਂ ਨਾ।
ਨਹੀਂ।
ਸੋ ਬਈ ਇਹ ਵੀਡੀਓ ਬਣਾਉਣ ਦਾ ਕਾਰਨ ਇਹੀ ਹੈ ਵੀ ਇਹਨਾਂ ਨੇ ਜਿਹੜੀ ਚੋਰੀ ਕਰਨ ਦੀ ਪੂਰੀ ਮਿਥੀ ਹੋਈ ਸੀ ਤੇ ਇਹ ਫੜੇ ਗਏ ਆ, ਤੇ ਜੇ ਅਸੀਂ ਨਾ ਆਉਂਦੇ ਤਾਂ ਇਹਨਾਂ ਨੇ ਪਤਾ ਨਹੀਂ ਕਿੱਡੀ ਕੁ ਵੱਡੀ ਚੋਰੀ ਸੀ ਜਿਹੜੀ ਘਟਨਾ ਨੂੰ ਅੰਜਾਮ ਦੇਣਾ ਸੀਗਾ। ਦੋ ਜਾਣੇ ਐ, ਠੀਕ ਹੈ, ਕੰਨ ਫੜੋ ਇੱਕ ਦੂਜੇ ਦੇ ਬਾਈ, ਆਪਦੇ ਕੰਨ ਫੜੋ ਵੀ ਮਾਫੀ ਮੰਗੋ।
ਅੱਜ ਤੋਂ ਬਾਅਦ ਬਈ ਚੋਰੀ ਨਹੀਂ ਕਰਦੇ।
ਪੱਕੀ ਗੱਲ ਹੈ ਨਾ?
ਹਾਂਜੀ।
ਹਾਂਜੀ।
ਹਾਂ, ਇਹ ਬਾਈ ਅੱਜ ਇਹ ਕਹਿੰਦੇ ਆ ਕਿ ਅਸੀਂ ਗਾਹਾਂ ਤੋਂ ਚੋਰੀ ਨਹੀਂ ਕਰਦੇ, ਅਸੀਂ ਜਿਹੜੀ ਘਟਨਾ ਨੂੰ ਅੰਜਾਮ ਦੇਣ ਲੱਗੇ ਸੀਗੇ, ਅਸੀਂ ਇਸ ਗੱਲ ਦੀ ਮਾਫੀ ਮੰਗਦੇ ਆ। ਸੋ ਸਾਡਾ ਇਹ ਫਰਜ਼ ਬਣਦਾ ਵੀ ਇੱਕ ਵਾਰੀ ਇਹਨਾਂ ਨੂੰ ਮਾਫ ਕਰ ਦਈਏ, ਕਿਉਂਕਿ ਦੁਬਾਰੇ ਬੰਦਾ ਜੇ ਗਲਤੀ ਕਰਦਾ ਤਾਂ ਜੇ ਤੁਸੀਂ ਦੁਬਾਰੇ ਚੋਰੀ ਕੀਤੀ ਉਹ ਕੈਮਰੇ 'ਚ ਬੋਲੋ ਵੀ ਜੇ ਚੋਰੀ ਕੀਤੀ।
ਜੇ ਦੁਬਾਰੇ ਚੋਰੀ ਕੀਤੀ ਅਸੀਂ, ਠੀਕ ਹੈ, ਸਾਡੇ ਨਾਲ ਕੁਝ ਵੀ ਕਰ ਸਕਦੇ, ਕੁੱਟ ਮਾਰ ਕਰ ਸਕਦੇ, ਜੇਲ੍ਹ 'ਚ।
ਪਿੰਡ ਬੋਲਦੇ ਆ ਤੂੰ, ਕਿਹੜਾ ਪਿੰਡ ਹੈ ਤੇਰਾ?
ਲੁਧਿਆਣੇ ਕੰਨੀ ਹੈ ਜੀ।
ਕਿਹੜਾ ਪਿੰਡ ਹੈ? ਬਸ ਜੀ ਉਹ ਲੁਧਿਆਣੇ ਕੋਲ ਰਹਿੰਦਾ।
ਬਸ ਜੀ। ਹਾਂਜੀ।
ਆਦਾ ਮੋਬਾਈਲ ਨੰਬਰ ਬੋਲ ਦੇ।
ਮੋਬਾਈਲ ਨੰਬਰ ਨੰਬਰ ਹੈ ਨਹੀਂ ਜੀ।
ਹੈ? ਬਸ ਠੀਕ ਹੈ, ਤੇਰੀ ਆਈਡੀ ਪ੍ਰੂਫ ਅਸੀਂ ਰੱਖ ਲਈ ਹੈ, ਉਹਦੀ ਫੋਟੋ ਖਿੱਚ ਲਈ ਹੈ, ਤੇਰੇ ਪਿੰਡ ਦੀ ਫੋਟੋ ਖਿੱਚ ਲਈ ਅਸੀਂ।
ਹਾਂਜੀ। ਠੀਕ।
ਹਾਂ ਗੁੱਡੀ, ਤੂੰ ਨਾਲ ਇਕੱਠੀ ਰਹਿੰਦੀ ਹੈ ਨਾ? ਇਹ ਘਰ ਵਾਲੀ ਹੈ ਤੂੰ?
ਨਹੀਂ ਨਹੀਂ ਜੀ, ਘਰ ਵਾਲੇ ਇਹਦਾ ਨੰਬਰ।
ਹਾਂ, ਹੈ ਤਾਂ ਇਹ ਵੀ ਉਸੇ ਵਾਸਤੇ ਦੀ ਹੈ ਨਾ। ਅਸੀਂ ਦੋਸਤੋ ਇਹਦਾ ਐਡਰੈਸ ਪੂਰਾ ਸਾਰਾ ਕੁਝ ਪ੍ਰੋਪਰ ਕਰ ਲਿਆ ਤੇ ਜੇ ਦੁਬਾਰੇ ਇਸ ਘਟਨਾ ਨੂੰ ਅੰਜਾਮ ਦਿੰਦੇ ਆ, ਕਿਤੇ ਵੀ ਫੜੇ ਜਾਂਦੇ ਆ, ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰਿਓ, ਤੇ ਡੰਡਾ ਵੀ ਫੇਰਾਂਗੇ, ਇਹਨਾਂ ਨੂੰ ਚੱਕਾਂਗੇ ਵੀ। ਤੇ ਜੇ ਸਾਡੇ ਨੇੜੇ ਤੇੜੇ ਚੋਰੀ ਹੁੰਦੀ ਹੈ, ਹੁਣ ਜ਼ਿੰਮੇਵਾਰੀ ਤੁਸੀਂ ਹੋ, ਪੱਕੀ ਗੱਲ ਹੈ?
ਕਰਦੇ ਨਹੀਂ ਚੋਰੀ, ਕਰਦੇ ਨਹੀਂ ਚੋਰੀ, ਜ਼ਿੰਮੇਵਾਰ ਹੈਗੇ ਜੀ,
ਉੱਚੀ ਬੋਲ।
ਹੁਣ ਨਹੀਂ ਕਰਦੇ ਜੀ ਅਸੀਂ।
ਪਰ ਜੇ ਕਰਾਂਗੇ ਜੀ ਫਿਰ ਜ਼ਿੰਮੇਵਾਰ, ਪਰ ਹੁਣ ਕਰਦੇ ਨਹੀਂ ਜੀ ਅਸੀਂ।
ਜੇ ਬੰਦੇ ਕੱਲ ਨੂੰ ਫੜੇ ਗਏ, ਉਹਦੇ ਚ ਤੁਸੀਂ ਨਿਕਲ ਤੇ ਉਹ ਤੁਹਾਡਾ ਨਾਂ ਲੈਂਦੇ ਆ ਫੇਰ?
ਐਂ ਤਾਂ ਕਿਵੇਂ ਜੀ ਨਾਲ ਲੈ ਦਾਂਗੇ ਜੀ, ਚੋਰੀ ਕਰਦੇ ਨਹੀਂ ਜੀ।
ਜੇ ਉਹ ਤੁਹਾਨੂੰ ਜਾਣਦੇ ਹੋਣਗੇ, ਨਾਂ ਫੇਰ ਹੀ ਲੈਣਗੇ ਨਾ।
ਉਹ ਗੱਪ ਤਾਂ ਮਾਰ ਗੱਪ ਮਾਰ ਸਕਦੇ ਜੀ, ਕੁਝ ਵੀ ਕਰ ਸਕਦੇ ਜੀ।
ਗੱਪ ਕੇ ਮਾਰਦੇ। ਜੇ ਯਾਰ ਤੁਸੀਂ, ਮੈਂ ਇਹਦੀ ਗੱਲ ਸੁਣਾ, ਜੇ ਤੁਸੀਂ ਚੋਰੀ ਕੀਤੀ ਹੋਊ ਫੇਰ ਹੀ ਤੁਹਾਡਾ ਨਾਂ ਲੈਣਗੇ, ਜਾਂ ਤੁਹਾਨੂੰ ਜਾਣਦੇ ਹੋਣਗੇ, ਐਵੇਂ ਤਾਂ ਮੇਰਾ ਨਾਂ ਕਿਵੇਂ ਲੈ ਦੇਣਗੇ ਜਾਂ ਤੁਹਾਡਾ ਨਾਂ ਕਿਵੇਂ ਲੈ ਦੇਣਗੇ?
ਨਹੀਂ ਜੀ, ਹੁਣ ਚੋਰੀਆਂ ਕਰਦੇ ਸੀ ਇਦੋਂ ਪਹਿਲਾਂ, ਤਾਂ ਕਰਕੇ ਕੋਈ ਨਾ ਰੱਖ ਸਕਦਾ ਜੀ, ਪਰ ਇਹ ਤੋਂ ਬਾਅਦ ਅਸੀਂ ਕੋਈ ਚੋਰੀ ਨਹੀਂ ਕਰਦੇ।
ਤੁਹਾਡਾ ਆਪਾਂ ਚਿਹਰਾ ਦਿਖਾਇਆ ਹੀ ਨਹੀਂ ਆਇਆ, ਨਾਂ ਕਿਵੇਂ ਰੱਖ ਦੇਣਗੇ? ਤੁਹਾਡਾ ਨਾਂ, ਤੁਹਾਡਾ ਪੂਰਾ ਅਸੀਂ ਮੋਬਾਈਲ ਨੰਬਰ ਨਹੀਂ ਲਿਆ, ਆਈਡੀ ਪ੍ਰੂਫ ਸਾਡੇ ਕੋਲੇ ਆ, ਤੁਹਾਡਾ ਮੂੰਹ ਤੇ ਕੱਪੜਾ ਨਹੀਂ ਲਾਇਆ, ਤੁਹਾਡਾ ਨਾਂ ਕਿਵੇਂ ਰੱਖ ਦੇਣਗੇ? ਉਹ ਤੁਹਾਡਾ ਆਈਡੀ ਪ੍ਰੂਫ ਤਾਂ ਸਾਡੇ ਕੋਲੇ ਆ ਨਾ।
ਹਾਂਜੀ।
ਜੋ ਤੁਹਾਡਾ ਨਾਂ ਲੈਂਦਾ ਹੈ, ਤਾਂ ਅਸੀਂ ਤੁਹਾਡੇ ਤੇ ਦੁਬਾਰਾ ਡੰਡਾ ਪਰੇਡ ਕਰਾਂਗੇ।
ਹਾਂਜੀ।
ਹੁਣ ਤੁਸੀਂ ਵੇਖੋ, ਤੁਹਾਡਾ ਅਸੀਂ ਕੱਪੜੇ ਦੇ ਮੂੰਹ ਤੇ ਕੱਪੜਾ ਬੰਨਿਆ ਹੋਇਆ ਹੈ।
ਹਾਂਜੀ ਕਰ। ਹਾਂਜੀ।
ਤੁਹਾਡਾ ਚਿਹਰਾ ਕਿਸੇ ਨੂੰ ਨਹੀਂ ਨਾ ਪਤਾ।
ਨਹੀਂ।
ਜੇ ਦੁਬਾਰਾ ਤੁਹਾਡਾ ਨਾਂ ਲੈਂਦੇ ਆ, ਉਹ ਆਈਡੀ ਪ੍ਰੂਫ ਅਸੀਂ ਤੁਹਾਡੇ ਰੱਖ ਲਏ ਆ ਦੋਨਾਂ ਦੇ।
ਹਾਂਜੀ। ਠੀਕ ਹੈ।
ਜੇ ਤੁਹਾਡਾ ਨਾਂ ਲੈਂਦੇ ਆ, ਫੜੇ ਗਏ, ਅਸੀਂ ਤੁਹਾਨੂੰ ਸਿੱਧੀ ਜੇਲ੍ਹ ਤੇ ਪੁਲਿਸ ਨੂੰ, ਸਿੱਧਾ ਪੁਲਿਸ ਨੂੰ ਅਸੀਂ ਉਹ ਕਰਾਂਗੇ। ਇਹ ਵੀਡੀਓ ਅਸੀਂ ਪਾਵਾਂਗੇ, ਕੋਈ ਚੱਕਰ ਨਹੀਂ, ਤੁਹਾਨੂੰ ਇਤਰਾਜ਼ ਤਾਂ ਨਹੀਂ ਨਾ?
ਹਾਂਜੀ ਕਰ। ਨਹੀਂ।
ਕਿਉਂਕਿ ਇਹ ਲੋਕਾਂ ਨੂੰ ਅਸੀਂ ਸੁਨੇਹਾ ਦੇਣ ਵਾਸਤੇ ਪਾਈ ਹੈ, ਲੋਕਾਂ ਨੂੰ ਪਤਾ ਲੱਗ ਜੇ ਵੀ ਚੋਰੀਆਂ ਹੁੰਦੀਆਂ। ਤੇ ਇਹ ਬਾਈ ਜਿਹੜੀ ਆ ਕਣਕ ਹੈ, ਕਣਕ ਨੂੰ ਹੁਣ ਪਾਣੀ ਲਾਉਣੇ ਆ ਤੇ ਇਹ ਦਿਨ ਦੇ ਦਿਨ ਚੋਰੀਆਂ ਹੋਣਗੀਆਂ। ਤੇ ਜੇ ਕੋਈ ਬੰਦਾ ਮਿਲਦਾ ਹੈ, ਉਹਨੂੰ ਸੱਟ ਲਓ ਪਹਿਲੀ ਗੱਲ ਤਾਂ, ਠੀਕ ਹੈ, ਕੁੱਟਣ ਮਾਰਨ ਤੋਂ ਪਹਿਲਾਂ ਉਹਦੀ ਪੁੱਛਗਿੱਛ ਕਰੋ। ਅਸੀਂ ਇਹਨਾਂ ਨੂੰ ਕੋਈ ਕੁੱਟਿਆ ਨਹੀਂ, ਮਾਰਿਆ ਨਹੀਂ। ਕਈ ਵਾਰ ਕੋਈ ਸੱਟ ਫੇਟ ਗਲਤ ਥਾਂ ਤੇ ਵੱਜ ਜਾਂਦੀ ਹੈ ਤੇ ਬੰਦੇ ਦੀ ਮੌਤ ਹੋ ਜਾਂਦੀ ਹੈ, ਉਹਦਾ ਜ਼ਿੰਮੇਦਾਰ ਫਿਰ ਉਸੇ ਬੰਦੇ ਨੂੰ ਮਿਣਿਆ ਜਾਂਦਾ ਹੈ, ਜਿਹੜੇ ਬੰਦੇ ਨੇ ਇਹਨੂੰ ਕੁੱਟਿਆ ਮਾਰਿਆ ਹੁੰਦਾ ਹੈ। ਸੋ ਆਪਾਂ ਕਿਸੇ ਨਾਲ ਧੱਕਾ ਨਹੀਂ ਕਰਨਾ, ਤੰਗ ਪਰੇਸ਼ਾਨ ਨਹੀਂ ਕਰਨਾ, ਉਹਨੂੰ ਫੜੋ, ਪੁਲਿਸ ਦੇ ਹਵਾਲੇ ਕਰੋ, ਜੋ ਕਰਨਾ ਪ੍ਰਸ਼ਾਸਨ ਨੇ ਕਰਨਾ ਹੈ। ਤੇ ਹਾਂ, ਬਸ ਕੋਈ ਨਹੀਂ, ਜਾ ਸਕਦੇ ਹੋ।
ਹੁਣ ਜਾਣ ਦਾ ਵੀ ਸਾਨੂੰ।
ਤੇ ਇਹ ਜਿਹੜੀ ਫਿਲਮ ਦਾ ਸਾਡਾ ਮੈਸੇਜ ਸੀਗਾ, ਇੱਕ ਵਾਰੀ ਤੁਸੀਂ ਮੈਸੇਜ ਦੇ ਦਿਓ ਬਾਈ, ਹਨਾ, ਕੀ ਫਿਲਮ ਨੂੰ ਮੈਸੇਜ ਵਿੱਚ ਕੀ ਮੈਸੇਜ ਦਿੱਤਾ?
ਹਾਂ, ਸਤਿ ਸ਼੍ਰੀ ਅਕਾਲ ਜੀ, ਮੈਂ ਦੀਪਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਸੋਨੀ ਹੈ।
ਬੋਲੋ ਬਾਈ, ਕੀ ਮੈਸੇਜ ਸੀ? ਅਸੀਂ ਪਹਿਲਾਂ ਤੂੰ ਬੋਲ ਦੇ।
ਬਈ ਮੈਸੇਜ ਸੀਗਾ ਵੀ ਆਪਦਾ ਮਿਹਨਤ ਕਰਕੇ ਖਾਓ ਜੀ, ਚੋਰੀਆਂ 'ਚ ਕੋਈ ਫਾਇਦਾ ਨਹੀਂ, ਚੋਰੀ ਕਰੋਗੇ ਆਪਦੇ ਮਾਂ ਪਿਓ ਦੀ ਬੇਇੱਜ਼ਤੀ ਹੋਊ, ਠੀਕ ਹੈ ਜੀ।
ਹੂੰ। ਹੂੰ।
ਆਪਦਾ ਮਿਹਨਤ ਕਰਕੇ ਖਾਓ, ਭਾਵੇਂ ਜੁੱਤੀਆਂ ਪਾਲਸਾਂ ਕਰਕੇ ਖਾਓ, ਭਾਵੇਂ ਦਿਹਾੜੀ ਕਰਕੇ ਖਾਓ।
ਸਹੀ ਹੈ।
ਹਾਂਜੀ।
ਹਾਂ, ਤੁਸੀਂ
ਕੰਮ ਛੋਟਾ ਵੱਡਾ ਨਹੀਂ ਦੇਖਣਾ ਚਾਹੀਦਾ ਜੀ, ਕੋਈ ਵੀ ਹੈ ਜੀ, ਪਰ ਕੰਮ ਇਹੋ ਜਿਹਾ ਕਰੋ ਜਿਹਦੇ ਵਿੱਚ ਆਪਣੀ ਕੋਈ ਬਦਨਾਮੀ।
ਦੁਨੀਆ ਤੁਹਾਨੂੰ ਯਾਦ ਰੱਖੇ।
ਹਾਂਜੀ।
ਸੋ ਬਾਈ ਜੀ, ਸਾਡੀ ਵੀਡੀਓ ਸੀ ਇਹ ਮੈਸੇਜ ਲਈ ਬਣਾਈ ਗਈ ਹੈ। ਜਿਹੜੇ ਵੀਰਾਂ ਨੂੰ ਵਧੀਆ ਲੱਗੀ, ਸ਼ੇਅਰ ਕਰ ਦਿਓ। ਆਉਣ ਵਾਲੇ ਸਮੇਂ 'ਚ ਚੋਰੀਆਂ ਬਹੁਤ ਹੋਣੀਆਂ, ਕਿਉਂਕਿ ਧੁੰਦਾਂ ਪੈਣਗੀਆਂ, ਰਾਤਾਂ ਨੂੰ ਚੋਰੀਆਂ ਹੋਣਗੀਆਂ। ਤੇ ਇਹ ਕਿਸਾਨ ਵੀਰਾਂ ਨੂੰ ਅਸੀਂ ਕਹਿੰਦੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਕਿਤੇ ਵੀ ਬੰਦੇ ਮਿਲਦੇ ਆ, ਉਹਨਾਂ ਨੂੰ ਕੁੱਟਣ ਮਾਰਨ ਦੀ ਕੋਈ ਲੋੜ ਨਹੀਂ। ਪੁਲਿਸ ਪ੍ਰਸ਼ਾਸਨ ਨੂੰ ਉਹਨਾਂ ਦੀ ਕਾਰਵਾਈ ਆਪੇ ਕਰੂਗੀ, ਉਹਨਾਂ ਨੂੰ ਫੜਾਓ। ਤੇ ਸੋ ਵੀਡੀਓ ਵਧੀਆ ਲੱਗੀ, ਸ਼ੇਅਰ ਕਰ ਦਿਓ, ਤੁਹਾਨੂੰ ਅਸੀਂ ਹੋਰ ਵੀਡੀਓ ਵੀ ਭੇਜਾਂਗੇ।
ਹਾਂਜੀ, ਆਪਣੇ ਦਸਾਂ ਨੌਹਾਂ ਦੀ ਕਮਾਈ ਕਰਿਆ ਕਰੋ ਜੀ, ਨਾ ਕਿ ਹਾਂਜੀ, ਨਾ ਕਿ ਸਾਡੇ ਵਾਂਗੂ ਤੁਸੀਂ ਚੋਰੀਆਂ ਨਹੀਂ ਕਰਨੀਆਂ ਜੀ।
ਬਈ ਜਿਹੜੀ ਕੰਮ ਹੋਣੀ ਹੈ,
ਕਿਸੇ ਨੇ ਵੀ ਚੰਗਾ ਕੰਮ ਕਰਿਆ ਕਰੋ, ਕਿਉਂਕਿ ਜਿਨ੍ਹਾਂ ਨੇ ਵੀ ਮੋਟਰਾਂ ਲਵਾਈਆਂ ਹੁੰਦੀਆਂ ਨੇ ਜੀ, ਉਹਨਾਂ ਨੇ ਪਤਾ ਨਹੀਂ ਕਿਵੇਂ ਆਪਦੇ ਮਤਲਬ ਕਿ ਉਸ ਨਾਲ ਲਵਾਈਆਂ ਹੁੰਦੀਆਂ ਨੇ ਜੀ। ਆਪਾਂ ਚੋਰੀ ਕਰਕੇ ਲੈ ਜਾਂਦੇ ਹਾਂ ਯਾਰ ਕਦੇ ਨੇ ਤੇ, ਪਰ ਉਹ ਕਦੇ ਵੀ ਇਹ ਲੇਖਾ ਜੋਖਾ ਕਹਿੰਦੇ ਪਰਮਾਤਮਾ ਜ਼ਰੂਰ ਲੈਂਦਾ ਗਾ, ਪਰ ਇਹੋ ਜਿਹਾ ਕੰਮ ਆਪਾਂ ਨੂੰ ਨਹੀਂ ਕਰਨਾ ਚਾਹੀਦਾ। ਦੁਨੀਆ ਤੇ ਆਏ ਆ ਤਾਂ ਆਪਾਂ ਕੋਈ ਚੰਗਾ ਕੰਮ ਕਰਕੇ ਰੱਖੋ।
ਚੰਗੇ ਇਨਸਾਨ ਬਣ ਕੇ ਜਾਓ। ਸੋ ਬਾਈ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ।
ਹਾਂਜੀ, ਚੰਗੇ।
ਮੈਂ ਤੁਹਾਡਾ ਆਪਣਾ ਬੂਟਾ ਬਰਾੜ, ਬੂਟਾ ਗਰਾਰੀ ਚੈਨਲ ਤੋਂ, ਪੇਜ ਤੋਂ। ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।